ਦਾ ਇਕੱਠ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਪਿੰਡਾਂ ਤੋਂ ਆਏ ਪੰਚ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਮੈਂ ਆਪਣੇ ਵੱਲੋਂ ਅਤੇ ਸਮੂਹ ਕਪੂਰਥਲਾ ਕਾਂਗਰਸ ਵੱਲੋਂ ਆਪ ਸਭ ਦਾ ਜਿੱਥੇ ਇਸ ਪਵਿੱਤਰ ਪਾਵਨ ਸਥਾਨ ਸੁਲਤਾਨਪੁਰ ਲੋਧੀ ਵਿਖੇ ਆਉਣ ਤੇ ਜੀ ਆਇਆਂ ਆਖਦਾ, ਉੱਥੇ ਹੀ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਬਹੁਤ ਹੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਤੁਸੀਂ ਅੱਜ ਆਏ ਹੋ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੋ ਕਿ ਪਿਛਲੇ ਲਗਭਗ 3 ਸਾਲਾਂ ਤੋਂ ਬਣੀ।
ਇਸ ਦੇ ਨਾਲ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਰਾਣਾ ਪਰਿਵਾਰ ਦੀ ਵੱਖਰੀ ਰੈਲੀ ਉੱਤੇ ਬੋਲੇ ਨੇ ਰਾਜਾ ਵੜਿੰਗ। ਤਾਂ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਰਾਣਾ ਗੁਰਜੀਤ ਦੇ ਨਾ ਆਉਣ ਦੇ ਨਾਲ ਇਹ ਨਹੀਂ ਹੁੰਦਾ ਕਿ ਕਾਂਗਰਸ ਇਕੱਠੀ ਨਹੀਂ ਹੈ। ਤਾਂ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿੱਥੇ ਕਿ ਰਾਣਾ ਪਰਿਵਾਰ ਦੀ ਵੱਖਰੀ ਰੈਲੀ ਉੱਤੇ ਬੋਲੇ ਨੇ ਰਾਜਾ ਵੜਿੰਗ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਇਕਜੁੱਟ ਹੈ ਤੇ ਉੱਥੇ ਹੀ ਨਾਲ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਰਾਣਾ ਗੁਰਜੀਤ ਦੇ ਨਾ ਆਉਣ ਦੇ ਨਾਲ ਇਹ ਨਹੀਂ ਹੁੰਦਾ ਕਿ ਕਾਂਗਰਸ ਇਕੱਠੀ ਨਹੀਂ ਹੈ। ਤਾਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਤਾਂ ਰਾਣਾ ਪਰਿਵਾਰ ਦੀ ਵੱਖਰੀ ਰੈਲੀ ਉੱਤੇ ਬੋਲੇ ਨੇ ਰਾਜਾ ਵੜਿੰਗ। ਤਾਂ ਸਵਾਲਾਂ ਦੇ ਜਵਾਬ ਦਿੰਦੇ ਹੋਏ ਰਾਜਾ ਵੜਿੰਗ ਨੇ ਕਿਹਾ, ਰਾਣਾ ਗੁਰਜੀਤ ਦੇ ਨਾ ਆਉਣ ਦੇ ਨਾਲ ਇਹ ਨਹੀਂ ਹੁੰਦਾ ਕਿ ਕਾਂਗਰਸ ਇਕੱਠੀ ਨਹੀਂ ਹੈ। ਤਾਂ ਰਾਣਾ ਗੁਰਜੀਤ ਦਾ ਗੜ੍ਹ ਕਪੂਰਥਲਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ ਰਾਣਾ ਪਰਿਵਾਰ ਦੀ ਵੱਖਰੀ ਰੈਲੀ ਉੱਤੇ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਰਾਣਾ ਗੁਰਜੀਤ ਦੇ ਨਾ ਆਉਣ ਦੇ ਨਾਲ ਇਹ ਨਹੀਂ ਹੁੰਦਾ ਕਿ ਕਾਂਗਰਸ ਇਕੱਠੀ ਨਹੀਂ ਹੈ। ਤਾਂ ਅੱਜ ਦੋ ਰੈਲੀਆਂ ਹੋ ਰਹੀਆਂ ਨੇ, ਇੱਕ ਥਾਂ ਤੇ ਹੀ ਕਾਂਗਰਸ ਦੀਆਂ ਦੋ ਵੱਖ-ਵੱਖ ਰੈਲੀਆਂ ਹੋ ਰਹੀਆਂ ਨੇ, ਜਿਸ ਦੇ ਵਿੱਚ ਰੈਲੀ ਦੇ ਦੌਰਾਨ ਸੰਬੋਧਨ ਕਰਨ ਤੋਂ ਪਹਿਲਾਂ ਰਾਜਾ ਵੜਿੰਗ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਵਿੱਚ ਰਾਜਾ ਵੜਿੰਗ ਨੇ ਰਾਣਾ ਗੁਰਜੀਤ ਦੇ ਨਾ ਆਉਣ ਦੇ ਨਾਲ ਕਾਂਗਰਸ ਇਕੱਠੀ ਨਹੀਂ, ਕੀ ਰਾਜਾ ਵੜਿੰਗ ਜੇਕਰ ਨਹੀਂ ਆਉਂਦੇ ਤਾਂ ਕਾਂਗਰਸ ਇਕੱਠੀ ਨਹੀਂ ਹੋਵੇਗੀ, ਅਜਿਹਾ ਬਿਆਨ ਦਿੱਤਾ ਗਿਆ। ਤਾਂ ਰਾਣਾ ਗੁਰਜੀਤ ਦੇ ਨਾ ਆਉਣ ਦੇ ਨਾਲ ਇਹ ਨਹੀਂ ਹੈ ਕਿ ਕਾਂਗਰਸ ਇਕੱਠੀ ਨਹੀਂ ਹੈ।
ਬੈਠ ਜਾਓ ਬਾਈ।
ਤਾਂ ਵੱਡਾ ਬਿਆਨ ਦਿੱਤਾ ਗਿਆ ਹੈ ਰਾਜਾ ਵੜਿੰਗ ਦੇ ਵੱਲੋਂ।
ਰਾਜਵੀਰ ਜੀ, ਤੁਹਾਨੂੰ ਬੇਨਤੀ ਹੈ, ਥੋੜਾ ਜਿਹਾ ਬਿਠਾਓ ਸਾਰਿਆਂ ਨੂੰ।
ਹੈਲੋ, ਮੈਂ ਬੇਨਤੀ ਕਰਦਾ ਨਵ ਸ਼ੇਖੋਂ ਜੀ ਨੂੰ, ਪਲੀਜ਼ ਇੱਥੇ ਆਓ, ਬੈਠੋ। ਆਪਾਂ ਸਮੁੱਚੀ ਲੀਡਰਸ਼ਿਪ ਦਾ ਇਸ ਵੇਲੇ ਵਿਚਾਰ ਸੁਣਨੇ ਆ ਤਾਂ ਸਾਡੇ ਕੈਪਟਨ ਸੰਦੀਪ ਸੰਧੂ ਜੀ। ਸ਼ੇਖੋਂ ਸਾਹਿਬ, ਇੱਧਰਲੇ ਪਾਸੇ ਲਿਆਓ ਸਾਰੇ। ਹੁਣ ਸ਼ੋਰ ਸ਼ਰਾਬਾ ਨਹੀਂ, ਕਿਉਂਕਿ ਸਟੇਜ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ।
ਬਈ ਆ ਜਿਹੜੇ ਖੱਬੇ ਪਾਸੇ ਖੜੇ ਆ ਸੰਗਤ, ਜਿਹੜੇ ਮੁੰਡੇ ਛੋਟੀ ਉਮਰ ਦੇ ਖੜੇ ਆ, ਬਈ ਬੈਠ ਜਾਓ। ਭਾਵੇਂ ਆ ਅੱਗੇ ਜਗ੍ਹਾ ਪਈ ਆ, ਇੱਥੇ ਆ ਕੇ ਬੈਠ ਜਾਓ ਸਾਰੇ। ਸ਼ਾਬਾਸ਼, ਬਹੁਤ ਜਗ੍ਹਾ ਪਈ ਆ, ਅੱਗੇ ਆ ਜਾਓ ਬਈ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਜ਼ੀਰਾ ਤੋਂ ਐਕਸ ਐਮਐਲਏ ਔਰ ਜਿਨ੍ਹਾਂ ਨੇ ਖਡੂਰ ਸਾਹਿਬ ਇਲੈਕਸ਼ਨ ਲੜੀ ਸੀ ਪਾਰਲੀਮੈਂਟ, ਕੁਲਬੀਰ ਸਿੰਘ ਜ਼ੀਰਾ ਜੀ ਨੂੰ, ਉਹ ਸਟੇਜ ਤੇ ਆ ਕੇ ਸਭ ਨੂੰ ਸੰਬੋਧਨ ਕਰਨ। ਜ਼ੀਰਾ ਸਾਹਿਬ, ਜ਼ੀਰਾ ਸਾਹਿਬ ਕਿੱਥੇ ਹੋ?
ਸਰਦਾਰ ਕੁਲਬੀਰ ਸਿੰਘ ਜ਼ੀਰਾ ਜੀ।
ਹੈਲੋ, ਹਾਂ।
ਹਾਂਜੀ, ਅੱਛਾ, ਉਹ ਬਾਜਵਾ ਸਾਹਿਬ ਸਾਡੇ ਸੀਐਲਪੀ ਸਾਹਿਬ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੀ ਬਹੁਤ ਜਲਦ ਹੀ ਹੈ ਇੱਥੇ ਪਹੁੰਚ ਰਹੇ ਆ। ਸਮੇਂ ਨੂੰ ਦੇਖਦਿਆਂ ਹੋਇਆਂ ਇੱਥੇ ਬਹੁਤ ਸੀਨੀਅਰ ਸ਼ਖਸੀਅਤਾਂ ਬੈਠੀਆਂ, ਮੈਂ ਮਾਫੀ ਮੰਗੂੰਗਾ। ਕਿਹਨਾਂ ਨੂੰ ਜੀ? ਹਾਂਜੀ, ਸੁਰਿੰਦਰ ਸ਼ਰਮਾ ਜੀ ਇਨਟੈਕ ਤੋਂ, ਆਓ ਜੀ।
ਅੱਛਾ ਬਈ ਯਾਰ, ਮੈਂ ਇੱਕ ਬੇਨਤੀ ਕਰਨੀ ਆ ਨੌਜਵਾਨਾਂ ਨੂੰ। ਤੁਸੀਂ ਇੱਧਰੋਂ ਆਏ ਪਤੰਦਰੋਂ ਤੇ ਇੱਧਰ ਦੀ ਆ ਕੇ ਤੇ ਇੱਥੇ ਫਸ ਗਏ, ਕਿਵੇਂ ਕੰਮ ਚੱਲੂਗਾ? ਇੱਧਰ ਆਓ ਯਾਰ, ਅੱਗੇ ਆਓ। ਆ ਜਿਹੜੇ ਨੌਜਵਾਨ ਹੈ, ਹੈਲੋ, ਉਹ ਬਾਈ ਮਿੱਤਰੋ, ਅਜੇ ਨੌਜਵਾਨ ਹੀ ਨਹੀਂ ਕਰੇਗਾ, ਹੁਣ ਇਹਨਾਂ ਦੇ ਅੱਗੇ ਖੜ ਕੇ ਸਾਰਾ ਕੰਮ ਸਾਡਾ ਖਰਾਬ ਕਰੋਗੇ। ਇੱਧਰ ਆਓ ਮੇਰੇ ਵੀਰ, ਆਓ ਆਓ ਛੋਟੇ ਵੀਰ ਆਓ, ਇੱਥੇ ਬੈਠੋ ਖਾਂ, ਕਿੱਡਾ ਵਧੀਆ ਕਾਰਪੈਟ ਹੈ। ਆਓ ਆਓ ਮੇਰੇ ਵੀਰ, ਵਿਚਾਲੇ ਨਾ ਖੜੇ ਹੋ। ਆਖਿਆ ਤਾਂ ਸੀ ਵਿੱਚ ਬਹਿਣ ਨੂੰ, ਤੇ ਪਤੰਦਰੋਂ ਐ ਆਏ ਤੇ ਐ ਫਸ ਗਏ। ਆਖਿਆ ਇਹਨਾਂ ਨੂੰ ਸੀ ਵੀ ਵਿੱਚ ਬੰਦੇ ਬਹਾ ਦਿਓ, ਬਹਿ ਜਾਓ ਯਾਰ ਇੱਥੇ ਤਾਂ। ਇਹ ਵੇਖ ਲਓ ਯਾਰ ਕਿੰਨੇ ਖਰਾਬ ਹੈ, ਸਾਡੀਆਂ ਪਾਣੀ ਦੀ ਬੋਤਲਾਂ ਵੀ ਲੈ ਗਏ ਪਤੰਦਰੋਂ।
ਪਰਮ ਸਤਿਕਾਰਯੋਗ ਪੀਪੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਸਾਡੇ ਸੁਖਵਿੰਦਰ ਸਿੰਘ ਰੰਧਾਵਾ ਜੀ, ਸੰਦੀਪ ਸੰਧੂ ਜੀ, ਪ੍ਰਧਾਨ ਰਾਮ ਰਤਨ ਜੀ, ਹੋਰ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਔਰ ਜਿੰਨੇ ਵੀ ਵਰਕਰ ਸਾਥੀ ਇੱਥੇ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਆ ਲੈ।
ਪਰ ਇੱਕ ਗੱਲ ਮੈਂ ਜ਼ਰੂਰ ਸਾਂਝੀ ਕਰਨੀ ਚਾਹੁੰਦਾ, ਮੈਂ ਇਸ ਸਟੇਜ ਤੋਂ ਪੰਜਾਬ ਕਾਂਗਰਸ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੀ ਜਿਹੜੀ ਲੜਾਈ ਆ ਮਜ਼ਦੂਰਾਂ ਦੀ, ਉਹ ਪੰਜਾਬ ਦੇ ਵਿੱਚ ਜੇਸੀਟੀ ਦੀ ਮਿੱਲ ਵਿੱਚ ਚੱਲ ਰਹੀ ਸੀ ਔਰ ਸਾਡੇ ਐਮਐਲਏ ਸਾਹਿਬ ਨੇ ਅਸੈਂਬਲੀ ਦੇ ਵਿੱਚ ਜਿਹੜਾ ਵਾ ਉਹਨਾਂ ਦੇ ਵਾਸਤੇ ਕੁਐਸਚਨ ਉਠਾਇਆ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ। ਔਰ ਸਾਡੇ ਆਪੋਜੀਸ਼ਨ ਦੇ ਲੀਡਰ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੀ ਇਹ ਇੰਟਕ ਜਿਹੜੀ ਆ ਪੰਜਾਬ ਦੇ ਵਿੱਚ ਮਜ਼ਦੂਰਾਂ ਦੀ ਤੇ ਮੁਲਾਜ਼ਮਾਂ ਦੀ ਲੜਾਈ ਲੜ ਰਹੀ ਆ, ਔਰ ਉਹ ਡਟ ਕੇ ਆਪਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਕਮਾਂਡ ਥੱਲੇ, ਪ੍ਰਤਾਪ ਬਾਜਵਾ ਜੀ ਦੀ ਕਮਾਂਡ ਥੱਲੇ ਲੜੀ ਜਾਊਗੀ। ਉਹਨਾਂ ਨੂੰ ਫੁੱਲ ਐਂਡ ਫਾਈਨਲ ਪੇਮੈਂਟ ਦਵਾਈ ਜਾਊਗੀ, ਉਹਨਾਂ ਦਾ ਜਿਹੜਾ ਪ੍ਰੋਵੀਡੈਂਟ ਫੰਡ ਆ ਉਹ ਦਵਾਇਆ ਜਾਊਗਾ ਔਰ ਮਜ਼ਦੂਰਾਂ ਦੇ ਹੱਕ ਦੇ ਵਿੱਚ ਕਾਂਗਰਸ ਜਿਹੜੀ ਆ ਡਟ ਕੇ ਖੜੀ ਆ ਔਰ ਡਟ ਕੇ ਖਲੋਤੀ ਰਹੂਗੀ। ਧੰਨਵਾਦ, ਜੈ ਹਿੰਦ।
ਬਈ ਧੰਨਵਾਦ।
ਡਿੰਪਾ ਜੀ, ਜ਼ੀਰਾ ਜੀ,
ਜ਼ੀਰਾ ਜੀ,
ਕੁਲਬੀਰ ਕਿੱਥੇ ਹੈ ਬਈ? ਬੁਲਾਓ ਕੁਲਬੀਰ ਜੀ ਨੂੰ।
ਮੈਂ ਕੁਲਬੀਰ ਸਿੰਘ ਜ਼ੀਰਾ ਜੀ, ਜੇ ਮੇਰੀ ਆਵਾਜ਼ ਸੁਣ ਰਹੇ ਹੋ ਤਾਂ ਜਲਦੀ ਤੋਂ ਜਲਦੀ ਸਟੇਜ ਤੇ ਪਹੁੰਚੋ। ਤੁਸੀਂ ਹਾਲੋ ਸਾਹਮਣੇ ਬੈਠੇ ਹੋ ਜ਼ੀਰਾ ਸਾਹਿਬ, ਮੈਨੂੰ 5 ਮਿੰਟ ਹੋ ਗਏ ਬੇਨਤੀ ਕਰਦਿਆਂ ਨੂੰ। ਬੇਨਤੀ ਪ੍ਰਵਾਨ ਕਰਿਆ ਕਰੋ ਜਦੋਂ ਸਟੇਜ ਤੋਂ ਆਉਂਦੀ ਹੈ। ਬਹੁਤ ਹੀ ਸਤਿਕਾਰ ਨਾਲ ਹੁਣ ਮੈਂ ਬੇਨਤੀ ਕਰ ਰਿਹਾ ਸਰਦਾਰ ਕੁਲਬੀਰ ਸਿੰਘ ਜ਼ੀਰਾ ਜੀ ਨੂੰ ਉਹ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਨ।
ਯਾਰ ਵਾਰ-ਵਾਰ ਯਾਰ ਵਾਰ-ਵਾਰ ਕਹਿਣਾ ਪੈਂਦਾ ਯਾਰ, ਤੁਸੀਂ ਥੱਲੇ ਬੈਠੋ ਯਾਰ, ਕਿਉਂ ਖੜੇ ਹੋ ਯਾਰ? ਆ ਸਟੇਜ ਵਾਲੇ ਭਾਈ ਸਾਹਿਬ ਪਲੀਜ਼। ਨਹੀਂ ਬ੍ਰਦਰ, ਐ ਨਹੀਂ, ਮੈਂ ਇੱਕ ਮਿੰਟ ਜੀਰਾ ਸਾਹਿਬ ਬੋਲਿਓ ਨਾ। ਇੱਕ ਤਾਂ ਪਹਿਲਾਂ ਬਈ ਚੁੱਪ ਦਾ ਦਾਨ ਬਖਸ਼ੋ। ਹੈਲੋ ਯਾਰ ਦੋਸਤ ਰਾਜਵੀਰ, ਬੈਠਾਓ ਜਾਂ ਬੈਠੋ ਯਾਰ। ਭਾਜੀ ਬੈਠੋ ਯਾਰ ਪਲੀਜ਼। ਆ ਸਟੇਜ ਤੇ ਬਾਈ ਜੀ ਕਾਹਤੋਂ ਇੰਨੇ ਖੜੇ ਹੋ? ਬ੍ਰਦਰ ਐ ਨਾ ਕਰੋ ਯਾਰ। ਭਾਜੀ ਉਹ ਬ੍ਰਦਰ ਐ ਨਾ ਕਰੋ ਯਾਰ, ਕੀ ਫਾਇਦਾ ਐਵੇਂ ਇੱਕ ਦੂਜੇ ਪੱਖਾ ਵੀ ਰੋਕ ਲਿਆ, ਸਟੇਜ ਤੇ ਵੀ ਉੱਥੇ ਖੜੇ ਹੋ, ਤੁਹਾਨੂੰ ਕੋਈ ਵੇਖ ਵੀ ਨਹੀਂ ਰਿਹਾ। ਖਾਲੀ ਕਰਾਓ ਯਾਰ। ਆ ਗਨਮੈਨ ਸਾਹਿਬ ਬਾਈ, ਛੋਟੇ ਪੁੱਤਰ ਆ ਜਾਓ, ਥੱਲੇ ਆ ਜਾਓ ਯਾਰ ਪਲੀਜ਼। ਆ ਟੇਬਲ ਚੁਕਾ ਦਿਓ ਯਾਰ, ਆ ਥੱਲੇ ਰਖਾ ਦਿਓ ਮੁੰਡਿਓ ਯਾਰ। ਆ ਇੱਥੇ ਅਸੀਂ ਇੱਥੇ ਬਹਿ ਜਾਂਦੇ ਹਾਂ ਥੱਲੇ, ਕਿਉਂਕਿ ਇੱਥੇ ਸੋਫਿਆਂ ਤੇ ਵੀ ਨਹੀਂ ਗੱਲਬਾਤ ਬਣ ਰਹੀ। ਆ ਥੱਲੇ ਕਰ ਬਈ, ਤੁਸੀਂ ਇੱਥੇ ਬਹਿ ਜਾਓ ਇਹ ਟੇਬਲਾਂ ਤੇ। ਕੁਝ ਲੋਕ ਥੱਲੇ ਜਾ ਕੇ ਖਹਿਰਾ ਸਾਹਿਬ ਬਹਿ ਜਾਓ, ਆ ਪਾਸੇ ਕਰਿਆ, ਇੱਥੇ ਬਹਿ ਜਾਂਦੇ। ਆਓ ਇੱਥੇ ਦਲਵੀ ਸਾਹਿਬ ਉੱਪਰ ਆ ਜਾਓ। ਆ ਯਾਰ ਮੇਰੀ ਬੇਨਤੀ ਹੈ ਯਾਰ, ਬਹਿ ਜਾਓ, ਲੋਕਾਂ ਨੂੰ ਹਵਾ ਲੱਗ ਜਾਂਦੇ, ਉਹ ਇਕੱਲਾ ਬੰਦਾ ਪੱਖੇ ਦੇ ਅੱਗੇ ਖੜਾ ਹੈ। ਗਨਮੈਨ ਸਾਹਿਬ ਪਿੱਛੇ ਹੋ ਜਾਓ, ਪੱਖਿਆਂ ਦੇ ਅੱਗੇ ਕੋਈ ਬੰਦਾ ਨਾ ਖੜੇ ਬਈ, ਬਹਿ ਜਾਓ ਯਾਰ। ਸਰ ਮੇਰੀ ਤੁਹਾਨੂੰ ਬੇਨਤੀ ਹੈ ਨੌਜਵਾਨ ਸਾਥੀਆਂ ਨੂੰ ਯਾਰ, ਜਾਂ ਤਾਂ ਇਹਦੇ ਵਿੱਚ।
ਮੰਚ ਤੇ ਬਿਰਾਜਮਾਨ ਕਾਂਗਰਸ ਪਾਰਟੀ ਦੀ ਜਿੰਦ ਅਤੇ ਜਾਨ, ਆਨ ਅਤੇ ਸ਼ਾਨ, ਸਾਡੇ ਪੰਜਾਬ ਪ੍ਰਧਾਨ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ, ਜਿਨ੍ਹਾਂ ਨੇ ਪੰਜਾਬ ਦੇ ਭਗਵੰਤ ਮਾਨ ਨੂੰ ਨੱਥ ਪਾ ਕੇ ਰੱਖੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਕੇ ਸਵਾਗਤ ਕਰੋ ਬਈ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਔਰ ਉਹਨਾਂ ਦੇ ਨਾਲ ਹੁਣੇ-ਹੁਣੇ ਸਟੇਜ ਦੇ ਉੱਪਰ ਪਹੁੰਚੇ ਔਰ ਜਿਨ੍ਹਾਂ ਨੇ ਭਗਵੰਤ ਮਾਨ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਔਰ ਕਾਂਗਰਸੀਆਂ ਦੀ ਆਵਾਜ਼ ਵਿਧਾਨ ਸਭਾ ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਉਠਾਈ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਔਰ ਮਾਝੇ ਦੀ ਧਰਤੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਮੈਂਬਰ ਪਾਰਲੀਮੈਂਟ ਗੁਰਦਾਸਪੁਰ ਔਰ ਜਨਰਲ ਸਕੱਤਰ ਔਰ ਇੰਚਾਰਜ ਰਾਜਸਥਾਨ, ਔਰ ਇੱਥੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸੁਖਪਾਲ ਸਿੰਘ ਖਹਿਰਾ, ਜੋ ਆਲ ਇੰਡੀਆ ਦੇ ਕਿਸਾਨ ਸੈੱਲ ਦੇ ਚੇਅਰਮੈਨ ਨੇ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਪੰਜਾਬ ਨੂੰ ਦੇਖ ਰਹੇ ਆ, ਪੰਜਾਬ ਮਾਮਲਿਆਂ ਦੇ ਇੰਚਾਰਜ ਡਾਲਵੀ ਸਾਹਿਬ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਿੰਪਾ ਜੀ, ਡੈਣੀ ਜੀ, ਔਰ ਬਹੁਤ ਹੀ ਸਤਿਕਾਰਯੋਗ ਸੰਧੂ ਸਾਹਿਬ। ਅੱਜ ਸੁਲਤਾਨਪੁਰ ਲੋਧੀ ਵਾਲਿਓ, ਅੱਜ ਇਹ ਗੁਰੂ ਦੀ ਪਵਿੱਤਰ ਧਰਤੀ ਤੇ ਲੀਡਰ ਆਏ ਨੇ। ਅੱਜ ਜੈਕਾਰਾ ਜਿਹੜਾ ਦੋਵੇਂ ਹੱਥ ਦੋਵੇਂ ਬਾਹਾਂ ਖੜੀਆਂ ਕਰਕੇ ਲੱਗਣਾ ਚਾਹੀਦਾ ਤਾਂ ਕਿ ਝਾੜੂ ਵਾਲਿਆਂ ਨੂੰ ਪਤਾ ਲੱਗ ਜਾਵੇ ਕਿ ਇਹ ਪਰਿਵਰਤਨ ਰੈਲੀ ਜਿਹੜੀ ਚੀਮਾ ਸਾਹਿਬ ਵੱਲੋਂ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਬਲਵਿੰਦਰ ਸਿੰਘ ਜੀ ਵੱਲੋਂ, ਜਿਹੜਾ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਆਓ ਪਹਿਲਾਂ ਫਤਿਹ ਬੁਲਾਉਣਾ, ਬੋਲੇ ਸੋ ਨਿਹਾਲ। ਗੱਲ ਨਹੀਂ ਬਣੀ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਅੱਜ ਸਮੁੱਚੀ ਲੀਡਰਸ਼ਿਪ, ਪ੍ਰਧਾਨ ਜੀ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਪ੍ਰਧਾਨ ਜੀ ਤੇ ਬਾਜਵਾ ਸਾਹਿਬ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ ਔਰ ਇਹਨਾਂ ਯੋਧਿਆਂ ਨੇ ਤੁਹਾਡੇ ਵਿਚਾਰ ਸੁਣਨੇ ਆ। ਇੱਕ ਮਿੰਟ ਫੋਟੋ ਖਿਚਾ ਲੈਣ ਦਿਓ, ਮੈਂ ਤੁਹਾਡੀ ਗੱਲ ਕਰਨੀ ਆ ਥੱਲੇ ਬੈਠੇ ਵਾਲਿਆਂ ਦੀ। ਆ ਯਾਰ 5 ਮਿੰਟ ਦੇ ਦਿਓ, 5 ਮਿੰਟ। ਪ੍ਰਧਾਨ ਜੀ ਰੰਧਾਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ ਇੱਧਰ ਵੀ ਥੋੜਾ ਜਿਹਾ ਧਿਆਨ ਦਿਆ ਜੇ। ਅੱਜ ਆ ਜਿਹੜੇ ਲੋਕ ਬੈਠੇ ਆ, ਜਿਹੜੇ ਅੱਜ ਤੁਹਾਨੂੰ ਸੁਣਨ ਆਇਆ, ਅੱਜ 2027 ਚ ਸਰਕਾਰ ਇਹਨਾਂ ਲੋਕਾਂ ਨੇ ਲੈ ਕੇ ਆਉਣੀ ਆ। ਇਹਨਾਂ ਨੂੰ ਯਾਦ ਜ਼ਰੂਰ ਰੱਖਿਓ, ਕਿਤੇ ਪੈਸੇ ਵਾਲਿਆਂ ਦੇ ਮਗਰ ਨਾ ਲੱਗ ਜਿਓ ਕਿ ਪੈਸੇ ਵਾਲੇ ਕੁਰਸੀਆਂ ਤੇ ਹੋਣ, ਇਹ ਦਰੀਆਂ ਤੇ ਹੋਣ। ਇਹਨਾਂ ਲੋਕਾਂ ਨੂੰ ਨਾ ਭੁੱਲਿਓ। ਇਹ ਉਹ ਕਾਂਗਰਸ ਦਾ ਵਰਕਰ ਆ ਜਿਹਨੇ ਅਕਾਲੀ ਦਲ ਨਾਲ ਲੜਾਈ ਲੜੀ, ਇਹ ਉਹ ਕਾਂਗਰਸ ਦਾ ਵਰਕਰ ਆ ਜਿਹਨੇ ਝਾੜੂ ਵਾਲਿਆਂ ਨਾਲ ਲੜਾਈ ਲੜੀ। ਔਰ ਮੈਂ ਧੰਨਵਾਦ ਕਰਦਾ ਸੁਲਤਾਨਪੁਰ ਲੋਧੀ ਦੇ ਔਰ ਸ੍ਰੀ ਖਡੂਰ ਸਾਹਿਬ ਹਲਕੇ ਦੇ ਸਾਰੇ ਸਾਥੀਆਂ ਦਾ। ਅੱਜ ਜੀ ਆਇਆਂ ਕਹਿਣਾ ਸਮੁੱਚੀ ਲੀਡਰਸ਼ਿਪ ਨੂੰ ਔਰ ਧੰਨਵਾਦ ਸਾਰੇ ਸਾਥੀਆਂ ਦਾ ਕਿ ਤੁਹਾਡੀ ਮਿਹਨਤ ਸਦਕਾ ਅੱਜ ਜਿਹੜਾ ਤੁਸੀਂ ਐਡਾ ਵੱਡਾ ਇਕੱਠ ਕੀਤਾ, ਹਮੇਸ਼ਾ ਰਿਣੀ ਰਵਾਂਗੇ। ਔਰ ਤੁਸੀਂ ਮੈਨੂੰ ਟਿਕਟ ਦੇ ਕੇ ਭੇਜਿਆ ਸੀ ਪਾਰਟੀ ਨੇ, ਔਰ ਇਹਨਾਂ ਲੋਕਾਂ ਨੇ ਸਰਕਾਰ ਜਿਹੜੀ ਆ ਉਹ ਹਰਾਈ ਆ, ਇੱਕ ਲਹਿਰ ਜਿੱਤੀ, ਸਰਕਾਰ ਹਰਾਈ ਇਹਨਾਂ ਲੋਕਾਂ ਨੇ। ਇਸ ਕਰਕੇ ਭਰਾਓ ਤੁਹਾਡਾ ਸਾਰਿਆਂ ਦਾ ਧੰਨਵਾਦ। ਆਪਾਂ ਲੀਡਰਸ਼ਿਪ ਦੇ ਵਿਚਾਰ ਸੁਣਨੇ ਆ ਔਰ ਮੈਂ 5 ਕੁ ਨਾਰੇ ਲਵਾਂਗਾ ਦੋਵੇਂ ਹੱਥ ਖੜੇ ਕਰਕੇ। ਜਿਹੜੇ ਚਾਹੁੰਦੇ ਆ 2027 ਚ ਸਰਕਾਰ ਆਵੇ ਉਹ ਹੱਥ ਖੜੇ ਕਰਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਬੋਲੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।